ਸੈਕਟਰੀ ਸਾਹਿਬ, ਇੱਕ ਪ੍ਰਾਈਵੇਟ ਜਿਹੜੇ ਯਾਰਡਾਂ 'ਚ ਸ਼ਰੇਆਮ ਕਣਕ ਵਿਕ ਰਹੀ ਹੈ, ਮੰਡੀ ਦੇ ਨਾਲ ਹੀ ਹੈ, ਬਿਲਕੁਲ ਵੱਡੇ ਪੱਧਰ ਤੇ ਵਿਕ ਰਹੀ ਹੈ, ਕੀ ਕਾਰਵਾਈ ਕਰ ਰਹੇ ਹੋ ਤੁਹਾਡੇ ਵੱਲੋਂ?
ਬਿਲਕੁਲ। ਮੇਰੇ ਵੱਲੋਂ ਤੇ ਸਾਡੇ ਮੰਡੀ ਸੁਪਰਵਾਈਜ਼ਰ ਵੱਲੋਂ ਕੱਲ੍ਹ ਉੱਥੇ ਜਾ ਕੇ ਵਿਜ਼ਿਟ ਕੀਤੀ ਗਈ ਹੈ ਜੀ, ਤੇ ਉਹਨਾਂ ਵੱਲੋਂ ਮਤਲਬ ਇਹੀ ਕਿਹਾ, ਹਾਲ ਦੀ ਘੜੀ ਜਦੋਂ ਅਸੀਂ ਗਏ ਉਹਨਾਂ ਦੇ ਫੜ ਤੇ ਉਹੀ ਕਿਹਾ ਵੀ ਅਸੀਂ ਅਪਲਾਈ ਕੀਤਾ ਹੋਇਆ ਫੜ ਤੇ ਉਹਨੂੰ ਘੋਸ਼ਿਤ ਕਰਵਾਉਣ ਵਾਸਤੇ ਮੰਡੀ ਬੋਰਡ ਤੋਂ। ਐਪਲੀਕੇਸ਼ਨ ਉਹਨਾਂ ਦੀ ਆਈ ਵੀ ਸੀ, ਉਹ ਅਸੀਂ ਫਾਰਵਰਡ ਕਰਤੀ ਹੈ। ਤੇ ਉਹਨਾਂ ਵੱਲੋਂ ਕੀ ਹੈ ਵੀ ਕੁਛ ਢੇਰੀਆਂ ਸਾਡੇ ਵੱਲੋਂ ਦੇਖਿਆ ਗਈਆਂ ਉਹਨਾਂ ਦੇ ਫੜ ਤੇ, ਇੱਥੇ ਮੰਡੀ ਦੇ ਨਾਲ ਹੀ ਨੇ ਦੋ ਫੜ। ਉਹਨਾਂ ਨੂੰ ਅਸੀਂ ਅੱਜ ਨੋਟਿਸ ਕੱਢਿਆ ਜੀ ਇਸ ਗੱਲ ਦਾ ਕਿ ਤੁਸੀਂ ਬਿਨਾਂ ਪ੍ਰਵਾਨਗੀ ਦੇ ਤੇ ਕਣਕ ਲਵਾਈ ਹੈ ਜੀ, ਤੇ ਸਾਡੇ ਵੱਲੋਂ ਦੀ ਕਾਰਵਾਈ ਅੱਜ ਸਟਾਰਟ ਕਰ ਦਿੱਤੀ ਗਈ ਹੈ ਜੀ। ਉਹਨਾਂ ਨੂੰ ਅਸੀਂ ਨੋਟਿਸ ਦੇ ਦਿੱਤੇ ਗਏ ਜੀ ਉਹਨਾਂ ਨੂੰ, ਦੋਨੋਂ ਫਰਮਾਂ ਨੂੰ।
ਇਹ ਸਰ ਪ੍ਰੋਪਰ ਕਾਰਵਾਈ ਹੋਊਗੀ ਕਿ ਬਸ ਲਿਖਤੀ ਪੜਤੀ ਕੰਮ ਹੀ ਹੈ?
ਨਹੀਂ ਜੀ ਨਹੀਂ, ਪ੍ਰੋਪਰ ਕਾਰਵਾਈ ਹੋਏਗੀ ਜੀ। ਹਾਲਾਂਕਿ ਦੇਖੋ, ਉਹਨਾਂ ਨੇ ਫੜ ਵਾਸਤੇ ਅਪਲਾਈ ਮਨਜ਼ੂਰ ਕਰ ਲਿਆ ਸੀ, ਥੋੜ੍ਹਾ ਜਿਹਾ ਚਲੋ ਪ੍ਰੋਸੈਸ ਤੇ ਟਾਈਮ ਜ਼ਰੂਰ ਲੱਗਦਾ 2-3 ਦਿਨ, ਲੇਕਿਨ ਉਹ ਕਈ ਵਾਰ ਇਸ ਚੀਜ਼ ਦਾ ਹਵਾਲਾ ਦੇ ਦਿੰਦੇ ਕਿ ਅਸੀਂ ਫਾਰਮਰ ਨੂੰ ਥੋੜ੍ਹਾ ਜਿਹਾ ਫ੍ਰੀ ਕਰਨਾ, ਫਾਰਮਰ ਨਹੀਂ ਰੁਕਦਾ ਕਈ ਵਾਰ ਜੀ। ਲੇਕਿਨ ਸਾਡੇ ਵੱਲੋਂ ਇਹ ਹੈ ਵੀ ਉਹਨਾਂ ਨੂੰ ਫਿਰ ਵੀ ਬੇਨਤੀ ਕੀਤੀ ਜਾਂਦੀ ਹੈ, ਸਾਡੇ ਤੁਹਾਡੇ ਰਾਹੀਂ ਵੀ ਅਸੀਂ ਬੇਨਤੀ ਕਰਦੇ ਹਾਂ ਫਾਰਮਰ ਨੂੰ ਕਿ ਆਪਦਾ ਮੰਡੀ ਦੇ ਵਿੱਚ ਵੱਧ ਤੋਂ ਵੱਧ ਕਣਕ ਲਿਆਉਣ ਜੀ। ਸਰਕਾਰੀ ਖਰੀਦ ਸ਼ੁਰੂ ਹੈ, ਪ੍ਰਬੰਧ ਸਾਡੇ ਓਕੇ ਹੈ ਜੀ ਸਾਰੇ, ਤੇ ਬੋਲੀ ਪ੍ਰੋਪਰ ਚੱਲ ਰਹੀ ਹੈ ਜੀ ਮੰਡੀ ਦੇ ਵਿੱਚ।
ਇੱਕ ਸਰ, ਜਿਵੇਂ ਮੰਡੀ ਦੇ ਵਿੱਚ ਜਦੋਂ ਲੈ ਕੇ ਆਉਂਦੇ ਆ, ਮੋਇਸਚਰ ਚੈੱਕ ਕਰ ਰਹੇ ਆ, ਜਦੋਂ ਬਾਹਰ ਹੈ ਉਹ ਵੈਸੇ ਮੋਇਸਚਰ ਤੋਂ ਬਿਨਾਂ ਕਾਟ ਤੇ ਵੀ ਸੁਣਿਆ ਵੀ ਜਾ ਰਿਹਾ ਕੰਮ, ਕਾਟ ਵੀ ਲਈ ਜਾ ਰਹੀ ਹੈ ਫਾਰਮਰਸ ਤੋਂ।
ਹਾਂਜੀ। ਫਾਰਮਰ ਤੋਂ ਕਾਟ ਨਹੀਂ ਜੀ, ਮੇਰੇ ਧਿਆਨ 'ਚ ਹਜੇ ਇਸ ਤਰ੍ਹਾਂ ਦੀ ਕੋਈ ਉਹ ਨਹੀਂ ਆਏਗੀ। ਹਾਂ, ਆਏਗੀ ਤਾਂ ਅਸੀਂ ਪ੍ਰੋਪਰ ਉਹਦੇ ਜਿਸ ਨੇ ਵੀ ਇਹ ਅਗਰ ਕਿਸੇ ਆੜ੍ਹਤੀਏ ਵੱਲੋਂ ਜਾਂ ਕਿਸੇ ਉਹਦੇ ਖਿਲਾਫ ਕਾਰਵਾਈ ਕਰਾਂਗੇ ਜੀ।
ਸਰ, ਇੱਕ ਜਿਹੜੀ ਖਰੀਦ ਕਰ ਰਹੇ ਆ ਤੇ ਖਰੀਦ ਕਿਹੜੀ ਏਜੰਸੀ ਕਰ ਰਹੀ ਹੈ?
ਹਾਂਜੀ। ਕਿੱਥੇ ਜੀ?
ਬਾਹਰ ਜਿਹੜਾ ਜਾਂ ਬਿਨਾਂ ਪ੍ਰਵਾਨਗੀ ਤੋਂ।
ਨਹੀਂ, ਹਜੇ ਯਾਰਡ ਪਹਿਲਾਂ ਘੋਸ਼ਿਤ ਹੋਣਗੇ ਜੀ, ਫਿਰ ਉੱਥੇ ਏਜੰਸੀਆਂ ਅਲੋਟ ਕਰਾਵਾਂਗੇ ਜੀ।
ਹਾਂਜੀ। ਨਹੀਂ, ਜਿਹੜਾ ਬਾਹਰ ਉੱਥੇ ਮਾਲ ਭਰਿਆ ਪਿਆ, ਹੁਣ ਭਰ ਰਹੇ ਆ ਮਾਲ, ਪ੍ਰਾਈਵੇਟ ਬਾਰਦਾਨੇ 'ਚ ਮਾਲ ਭਰਿਆ ਜਾ ਰਿਹਾ।
ਹਾਂਜੀ, ਪ੍ਰਾਈਵੇਟ ਬਾਰ ਦੇ ਉਹਦੇ ਅਸੀਂ ਅੱਜ ਸਰ ਇਹਨਾਂ ਨੋਟਿਸ ਕੱਢਿਆ ਜੀ।
ਹਾਂਜੀ।
ਤਕਰੀਬਨ 2-2.5 ਹਜ਼ਾਰ ਗੱਟਾ ਮੇਰੀ ਨਿਗਾਹ 'ਚ ਹੈ, ਉਹਦਾ ਇਹਨਾਂ ਨੇ ਪ੍ਰਾਈਵੇਟ ਤੌਰ 'ਤੇ ਇਹਨਾਂ ਨੇ ਭਰੀ ਵੀ ਹੈ।
ਉਹਦੀ ਲਿਫਟ ਵੀ ਹੋ ਰਹੀ ਹੈ ਸਰ ਉੱਥੇ।
ਹਾਂਜੀ ਹਾਂਜੀ, ਨਹੀਂ ਉਹਨਾਂ ਪ੍ਰੋਪਰ ਸਾਡੇ ਅਸੀਂ ਉਹਨੂੰ ਰਿਕਾਰਡ ਦੇ ਵਿੱਚ ਲੈ ਕੇ ਸਾਡੇ ਮੰਡੀ ਸੁਪਰਵਾਈਜ਼ਰ ਨਾਲ ਅਸੀਂ ਤਾਲਮੇਲ ਕਰਕੇ ਕੱਲ੍ਹ ਅਸੀਂ ਉਹਨਾਂ ਦੇ ਗਏ ਆ ਜੀ, ਤੇ ਉਹ ਵੀ ਜਿਹੜੀ ਵੀ ਆ ਉਹਨਾਂ ਨੂੰ ਫੀਸ ਦਾ ਅਸੀਂ ਨੋਟਿਸ ਦਿੱਤਾ ਗਿਆ ਜੀ।
ਠੀਕ ਹੈ।
ਫੀਸ ਤਾਂ ਸਾਡੇ ਵੱਲ ਲਈ ਵੀ ਜਾਏਗੀ ਜੀ ਫੀਸ।
ਓਕੇ ਸਰ, ਠੀਕ ਹੈ। ਸੈਕਟਰੀ ਸਾਹਿਬ, ਇੱਕ ਪ੍ਰਾਈਵੇਟ ਜਿਹੜੇ ਯਾਰਡਾਂ 'ਚ ਸ਼ਰੇਆਮ ਕਣਕ ਵਿਕ ਰਹੀ ਹੈ, ਮੰਡੀ ਦੇ ਨਾਲ ਹੀ ਹੈ, ਬਿਲਕੁਲ ਵੱਡੇ ਪੱਧਰ ਤੇ ਵਿਕ ਰਹੀ ਹੈ, ਕੀ ਕਾਰਵਾਈ ਕਰ ਰਹੇ ਹੋ ਤੁਹਾਡੇ ਵੱਲੋਂ?
ਬਿਲਕੁਲ। ਮੇਰੇ ਵੱਲੋਂ ਤੇ ਸਾਡੇ ਮੰਡੀ ਸੁਪਰਵਾਈਜ਼ਰ ਵੱਲੋਂ ਕੱਲ੍ਹ ਉੱਥੇ ਜਾ ਕੇ ਵਿਜ਼ਿਟ ਕੀਤੀ ਗਈ ਹੈ ਜੀ, ਤੇ ਉਹਨਾਂ ਵੱਲੋਂ ਮਤਲਬ ਇਹੀ ਕਿਹਾ, ਹਾਲ ਦੀ ਘੜੀ ਜਦੋਂ ਅਸੀਂ ਗਏ ਉਹਨਾਂ ਦੇ ਫੜ ਤੇ ਉਹੀ ਕਿਹਾ ਵੀ ਅਸੀਂ ਅਪਲਾਈ ਕੀਤਾ ਹੋਇਆ ਫੜ ਤੇ ਉਹਨੂੰ ਘੋਸ਼ਿਤ ਕਰਵਾਉਣ ਵਾਸਤੇ ਮੰਡੀ ਬੋਰਡ ਤੋਂ। ਐਪਲੀਕੇਸ਼ਨ ਉਹਨਾਂ ਦੀ ਆਈ ਵੀ ਸੀ, ਉਹ ਅਸੀਂ ਫਾਰਵਰਡ ਕਰਤੀ ਹੈ। ਤੇ ਉਹਨਾਂ ਵੱਲੋਂ ਕੀ ਹੈ ਵੀ ਕੁਛ ਢੇਰੀਆਂ ਸਾਡੇ ਵੱਲੋਂ ਦੇਖਿਆ ਗਈਆਂ ਉਹਨਾਂ ਦੇ ਫੜ ਤੇ, ਇੱਥੇ ਮੰਡੀ ਦੇ ਨਾਲ ਹੀ ਨੇ ਦੋ ਫੜ, ਉਹਨਾਂ ਨੂੰ ਅਸੀਂ ਅੱਜ ਨੋਟਿਸ ਕੱਢਿਆ ਜੀ ਇਸ ਗੱਲ ਦਾ ਕਿ ਤੁਸੀਂ ਬਿਨਾਂ ਪ੍ਰਵਾਨਗੀ ਦੇ ਤੇ ਕਣਕ ਲਵਾਈ ਹੈ ਜੀ, ਤੇ ਸਾਡੇ ਵੱਲੋਂ ਦੀ ਕਾਰਵਾਈ ਅੱਜ ਸਟਾਰਟ ਕਰ ਦਿੱਤੀ ਗਈ ਹੈ ਜੀ। ਉਹਨਾਂ ਨੂੰ ਅਸੀਂ ਨੋਟਿਸ ਦੇ ਦਿੱਤੇ ਗਏ ਜੀ ਉਹਨਾਂ ਨੂੰ, ਦੋਨੋਂ ਫਰਮਾਂ ਨੂੰ।
ਇਹ ਸਰ ਪ੍ਰੋਪਰ ਕਾਰਵਾਈ ਹੋਊਗੀ ਕਿ ਬਸ ਲਿਖਤੀ ਪੜਤੀ ਕੰਮ ਹੀ ਹੈ?
ਨਹੀਂ ਜੀ ਨਹੀਂ, ਪ੍ਰੋਪਰ ਕਾਰਵਾਈ ਹੋਏਗੀ ਜੀ। ਹਾਲਾਂਕਿ ਦੇਖੋ, ਉਹਨਾਂ ਨੇ ਫੜ ਵਾਸਤੇ ਅਪਲਾਈ ਮਨਜ਼ੂਰ ਕਰ ਲਿਆ ਸੀ, ਥੋੜ੍ਹਾ ਜਿਹਾ ਚਲੋ ਪ੍ਰੋਸੈਸ ਤੇ ਟਾਈਮ ਜ਼ਰੂਰ ਲੱਗਦਾ 2-3 ਦਿਨ, ਲੇਕਿਨ ਉਹ ਕਈ ਵਾਰ ਇਸ ਚੀਜ਼ ਦਾ ਹਵਾਲਾ ਦੇ ਦਿੰਦੇ ਕਿ ਅਸੀਂ ਫਾਰਮਰ ਨੂੰ ਥੋੜ੍ਹਾ ਜਿਹਾ ਫ੍ਰੀ ਕਰਨਾ, ਫਾਰਮਰ ਨਹੀਂ ਰੁਕਦਾ ਕਈ ਵਾਰ ਜੀ। ਲੇਕਿਨ ਸਾਡੇ ਵੱਲੋਂ ਇਹ ਹੈ ਵੀ ਉਹਨਾਂ ਨੂੰ ਫਿਰ ਵੀ ਬੇਨਤੀ ਕੀਤੀ ਜਾਂਦੀ ਹੈ, ਸਾਡੇ ਤੁਹਾਡੇ ਰਾਹੀਂ ਵੀ ਅਸੀਂ ਬੇਨਤੀ ਕਰਦੇ ਹਾਂ ਫਾਰਮਰ ਨੂੰ ਕਿ ਆਪਦਾ ਮੰਡੀ ਦੇ ਵਿੱਚ ਵੱਧ ਤੋਂ ਵੱਧ ਕਣਕ ਲਿਆਉਣ ਜੀ। ਸਰਕਾਰੀ ਖਰੀਦ ਸ਼ੁਰੂ ਹੈ, ਪ੍ਰਬੰਧ ਸਾਡੇ ਓਕੇ ਹੈ ਜੀ ਸਾਰੇ, ਤੇ ਬੋਲੀ ਪ੍ਰੋਪਰ ਚੱਲ ਰਹੀ ਹੈ ਜੀ ਮੰਡੀ ਦੇ ਵਿੱਚ।
ਇੱਕ ਸਰ, ਜਿਵੇਂ ਮੰਡੀ ਦੇ ਵਿੱਚ ਜਦੋਂ ਲੈ ਕੇ ਆਉਂਦੇ ਆ, ਮੋਇਸਚਰ ਚੈੱਕ ਕਰ ਰਹੇ ਆ, ਜਦੋਂ ਬਾਹਰ ਹੈ ਉਹ ਵੈਸੇ ਮੋਇਸਚਰ ਤੋਂ ਬਿਨਾਂ ਕਾਰਡ ਤੇ ਵੀ ਸੁਣਿਆ ਵੀ ਜਾ ਰਿਹਾ ਕੰਮ, ਕਾਟ ਵੀ ਲਈ ਜਾ ਰਹੀ ਹੈ ਫਾਰਮਰਸ ਤੋਂ।
ਹਾਂਜੀ, ਫਾਰਮਰ ਤੋਂ ਕਾਟ ਨਹੀਂ ਜੀ, ਮੇਰੇ ਧਿਆਨ 'ਚ ਹਜੇ ਇਸ ਤਰ੍ਹਾਂ ਦੀ ਕੋਈ ਉਹ ਨਹੀਂ ਆਏਗੀ। ਹਾਂ, ਆਏਗੀ ਤਾਂ ਅਸੀਂ ਪ੍ਰੋਪਰ ਉਹਦੇ ਜਿਸ ਨੇ ਵੀ ਇਹ ਅਗਰ ਕਿਸੇ ਆੜ੍ਹਤੀਏ ਵੱਲੋਂ ਜਾਂ ਕਿਸੇ ਉਹਦੇ ਖਿਲਾਫ ਕਾਰਵਾਈ ਕਰਾਂਗੇ ਜੀ।
ਸਰ, ਇੱਕ ਜਿਹੜੀ ਖਰੀਦ ਕਰ ਰਹੇ ਆ ਤੇ ਖਰੀਦ ਕਿਹੜੀ ਏਜੰਸੀ ਕਰ ਰਹੀ ਹੈ?
ਹਾਂਜੀ, ਕਿੱਥੇ ਜੀ?
ਬਾਹਰ ਜਿਹੜਾ ਜਾਂ ਬਿਨਾਂ ਪ੍ਰਵਾਨਗੀ ਤੋਂ ਮਾਲ।
ਨਹੀਂ, ਹਜੇ ਯਾਰਡ ਪਹਿਲਾਂ ਘੋਸ਼ਿਤ ਹੋਣਗੇ ਜੀ, ਫਿਰ ਉੱਥੇ ਏਜੰਸੀਆਂ ਅਲੋਟ ਕਰਾਵਾਂਗੇ ਜੀ।
ਹਾਂਜੀ। ਨਹੀਂ, ਜਿਹੜਾ ਬਾਹਰ ਉੱਥੇ ਮਾਲ ਭਰਿਆ ਪਿਆ, ਹੁਣ ਭਰ ਰਹੇ ਆ ਮਾਲ, ਪ੍ਰਾਈਵੇਟ ਬਾਰਦਾਨੇ 'ਚ ਮਾਲ ਭਰਿਆ ਗਿਆ ਹੈ।
ਹਾਂਜੀ, ਪ੍ਰਾਈਵੇਟ ਬਾਰ ਦੇ ਉਹਦੇ ਅਸੀਂ ਅੱਜ ਸਰ ਇਹਨਾਂ ਨੋਟਿਸ ਕੱਢਿਆ ਜੀ।
ਹਾਂਜੀ।
ਤਕਰੀਬਨ 2-2.5 ਹਜ਼ਾਰ ਗੱਟਾ ਮੇਰੀ ਨਿਗਾਹ 'ਚ ਹੈ, ਉਹਦਾ ਇਹਨਾਂ ਨੇ ਪ੍ਰਾਈਵੇਟ ਤੌਰ 'ਤੇ ਇਹਨਾਂ ਨੇ ਭਰੀ ਵੀ ਹੈ।
ਉਹਦੀ ਲਿਫਟ ਵੀ ਹੋ ਰਹੀ ਹੈ ਸਰ ਉੱਥੇ।
ਹਾਂਜੀ, ਨਹੀਂ, ਉਹਨਾਂ ਪ੍ਰੋਪਰ ਸਾਡੇ ਅਸੀਂ ਉਹਨੂੰ ਰਿਕਾਰਡ ਦੇ ਵਿੱਚ ਲੈ ਕੇ ਸਾਡੇ ਮੰਡੀ ਸੁਪਰਵਾਈਜ਼ਰ ਨਾਲ ਅਸੀਂ ਤਾਲਮੇਲ ਕਰਕੇ ਕੱਲ੍ਹ ਅਸੀਂ ਉਹਨਾਂ ਦੇ ਗਏ ਆ ਜੀ, ਤੇ ਉਹ ਵੀ ਜਿਹੜੀ ਵੀ ਹੈ ਉਹਨਾਂ ਨੂੰ ਫੀਸ ਦਾ ਅਸੀਂ ਨੋਟਿਸ ਦਿੱਤਾ ਗਿਆ ਜੀ।
ਠੀਕ ਹੈ।
ਫੀਸ ਤਾਂ ਸਾਡੇ ਵੱਲ ਲਈ ਵੀ ਜਾਏਗੀ ਜੀ ਫੀਸ।
ਓਕੇ ਸਰ, ਠੀਕ ਹੈ।